ਸ਼੍ਰੀ ਅਨੰਦਪੁਰ ਸਾਹਿਬ ਐਂਟਰ ਕਰਦਿਆਂ ਹੀ ਤੁਹਾਨੂੰ ਸੜਕ ਤੋਂ ਨਜ਼ਰ ਆ ਜਾਵੇਗੀ ਟੈਂਟ ਸਿਟੀ। ਜਿਵੇਂ ਹੀ ਤੁਸੀਂ ਮੇਨ ਗੇਟ ਅਨੰਦਪੁਰ ਸਾਹਿਬ ਦਾ ਦਾਖਲ ਹੋਵੋਗੇ ਤਾਂ ਸਿਰਫ 1 ਕਿਲੋਮੀਟਰ ਅੱਗੇ ਆ ਕੇ ਖੱਬੇ ਹੱਥ ਹੀ ਤੁਹਾਨੂੰ ਟੈਂਟ ਸਿਟੀ ਦਿਖਾਈ ਦੇਣੀ ਸ਼ੁਰੂ ਹੋ ਜਾਵੇਗੀ। ਉਹ ਕਿਵੇਂ ਤੁਸੀਂ ਇੱਥੇ ਪਹੁੰਚ ਸਕਦੇ ਹੋ, ਕਿਵੇਂ ਰਜਿਸਟ੍ਰੇਸ਼ਨ ਹੋ ਸਕਦੀ ਹੈ, ਕਿਵੇਂ ਕਿਸ ਤਰੀਕੇ ਦੇ ਨਾਲ ਅੰਦਰ ਟੈਂਟ ਜਿਹੜੇ ਉਹ ਤਿਆਰ ਕੀਤੇ ਗਏ ਨੇ, ਆਓ ਤੁਹਾਨੂੰ ਲੈ ਚੱਲਦੇ ਹਾਂ ਟੈਂਟ ਸਿਟੀ ਦੇ ਅੰਦਰ।
ਐਡਮਨ ਬਲੋਕ ਦੇ ਨਾਲ ਬਿਲਕੁਲ ਆਮ ਆਦਮੀ ਕਲੀਨਿਕ ਹੈ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ 24 ਘੰਟੇ ਸਾਡੇ ਡਾਕਟਰ ਸਾਹਿਬਾਨ ਇੱਥੇ ਉਪਲਬਧ ਰਹਿਣਗੇ ਜੀ।
ਆਨੰਦਾਂ ਦੀ ਪੁਰੀ ਦੇ ਵਿੱਚ ਵਾਕਈ ਦੇ ਵਿੱਚ ਬਾਕਮਾਲ ਇੰਤਜ਼ਾਮ ਜਿਹੜੇ ਉਹ ਕੀਤੇ ਗਏ ਨੇ। ਕਿਹੜੇ ਕਿਹੜੇ ਆਈਡੀ ਪ੍ਰੂਫ ਉਹਦੇ ਕੋਲ ਹੋਣੇ ਜ਼ਰੂਰੀ ਹੈ ਜਾਂ ਕਿ ਕੁਝ ਕਾਗਜ਼ ਹੋਣ?
ਸਭ ਤੋਂ ਪਹਿਲਾਂ ਆਧਾਰ ਕਾਰਡ ਜੀ, ਜੇ ਆਧਾਰ ਕਾਰਡ ਹੈ ਤਾਂ ਉਹਦੇ ਨਾਲ ਹੀ ਸਾਰਾ ਕੁਝ ਚੱਲ ਸਕਦਾ ਜੀ।
ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਸਮਾਗਮ ਜਿਹੜਾ ਉਸ ਨੂੰ ਕੁਝ ਹੀ ਦਿਨ ਬਚੇ ਨੇ। ਜਦੋਂ ਸਮਾਗਮ ਸ਼ੁਰੂ ਹੋ ਜਾਣਗੇ ਤੇ ਉਸ ਦੇ ਵਿੱਚ ਪਹੁੰਚਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਆਉਣਾ ਵੀ ਇੱਥੇ ਸ਼ੁਰੂ ਹੋ ਜਾਏਗਾ। ਪਰ ਉਸ ਦੌਰਾਨ ਕਿਵੇਂ ਇੱਥੇ ਪਹੁੰਚਣਾ ਹੈ, ਕਿਵੇਂ ਰਹਿਣ ਦਾ ਪ੍ਰਬੰਧ ਉਹਨਾਂ ਦਾ ਕੀਤਾ ਗਿਆ, ਉਹੀ ਸਭ ਤਿਆਰੀਆਂ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਕੈਮਰੇ ਦੀ ਨਜ਼ਰ ਨਾਲ ਤੁਹਾਨੂੰ ਟੈਂਟ ਸਿਟੀ ਦਿਖਾਉਣ ਜਾ ਰਹੇ ਹਾਂ, ਜਿੱਥੇ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਹੈ। ਸਭ ਤੋਂ ਪਹਿਲਾਂ ਤੁਹਾਨੂੰ ਐਡਮਿਨ ਬਲਾਕ ਦਿਖਾ ਦਿੰਦੇ ਹਾਂ। ਮੇਰੇ ਇੱਕ ਪਾਸੇ ਤੁਸੀਂ ਦੇਖੋ ਐਡਮਿਨ ਬਲਾਕ ਹੈ। ਜਦੋਂ ਤੁਸੀਂ ਇਸ ਟੈਂਟ ਸਿਟੀ ਦੇ ਅੰਦਰ ਐਂਟਰ ਕਰੋਗੇ ਤੇ ਸਭ ਤੋਂ ਪਹਿਲਾਂ ਇਹੀ ਬਲਾਕ ਆਏਗਾ, ਕਿਉਂਕਿ ਜਿਨ੍ਹਾਂ ਸੰਗਤਾਂ ਦੇ ਵੱਲੋਂ ਆਪਣੀ ਆਨਲਾਈਨ ਬੁਕਿੰਗ ਕਰਵਾਈ ਗਈ ਹੋਵੇਗੀ, ਉਹ ਆ ਕੇ ਪਹਿਲਾਂ ਇੱਥੇ ਆ ਕੇ ਜਿਹੜਾ ਮਿਲਣਗੇ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜੇ ਕਮਰੇ ਅਲੋਟ ਕੀਤੇ ਗਏ ਨੇ, ਯਾਨੀ ਟੈਂਟ ਜਿਹੜੇ ਅਲੋਟ ਕੀਤੇ ਗਏ ਨੇ, ਉਸੇ ਤੋਂ ਬਾਅਦ ਉਹਨਾਂ ਟੈਂਟ ਦੇ ਵਿੱਚ ਅੰਦਰ ਜਾ ਸਕਣਗੇ। ਤੇ ਇਸੇ ਦੇ ਨਾਲ ਇਸੇ ਟੈਂਟ ਸਿਟੀ ਦੇ ਵਿੱਚ ਜਿੱਥੇ ਵੱਖ-ਵੱਖ ਰਹਿਣ ਦੇ ਲਈ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਅੰਦਰ ਦੀ ਹੀ ਇਸ ਦੇ ਲੰਗਰ ਹਾਲ ਦਾ ਪ੍ਰਬੰਧ ਹੈ, ਉਸੇ ਦੇ ਨਾਲ ਕਿਚਨ ਜਿਹੜੀ ਉਹ ਬਣਾਈ ਗਈ ਹੈ। ਤੇ ਹੁਣ ਉਸ ਬਲਾਕ ਦੇ ਅੰਦਰ ਤੁਹਾਨੂੰ ਲੈ ਚੱਲਦੇ ਹਾਂ, ਜਿੱਥੇ ਕਮਰਿਆਂ ਦਾ ਰੂਪ ਦਿੱਤਾ ਗਿਆ ਹੈ ਇਸ ਟੈਂਟ ਨੂੰ। ਟੈਂਟ ਸਿਟੀ ਦੇ ਵਿੱਚ ਰਹਿਣ ਦੇ ਲਈ ਜਿਹੜਾ ਪ੍ਰਬੰਧ ਕੀਤਾ ਗਿਆ ਹੈ, ਉਹ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਸੰਗਤਾਂ ਜਦੋਂ ਆਉਣਗੀਆਂ ਤਾਂ ਉਹ ਰਹਿ ਸਕਣਗੀਆਂ। ਹਾਲਾਂਕਿ ਜਿਹੜੇ ਬਲਾਕ ਬਣਾਏ ਗਏ ਨੇ ਉਸ ਦੇ ਵਿੱਚ ਕੁਝ ਗਿਣਤੀ ਦੇ ਵਿੱਚ ਲੋਕਾਂ ਦੇ ਰਹਿਣ ਦਾ ਪ੍ਰਬੰਧ ਹੈ, ਪਰ ਬਹੁਤ ਹੀ ਖੂਬਸੂਰਤ ਔਰ ਸਹੀ ਢੰਗ ਦੇ ਨਾਲ ਇੱਥੇ ਪ੍ਰਬੰਧ ਜਿਹੜਾ ਕੀਤਾ ਗਿਆ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਕਿਵੇਂ ਇੱਥੇ ਬੈੱਡ ਲਗਾਏ ਗਏ ਨੇ ਤੇ ਕਿਸ ਤਰੀਕੇ ਦੇ ਨਾਲ ਇੱਥੇ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਬੜੇ ਸੋਹਣੇ ਤਰੀਕੇ ਦੇ ਨਾਲ ਇੱਥੇ ਇੰਤਜ਼ਾਮ ਕੀਤੇ ਗਏ ਨੇ। ਸਾਫ਼ ਸੁਥਰਾ ਬਿਸਤਰਾ ਜਿਹੜਾ ਲਗਾਇਆ ਗਿਆ ਹੈ, ਅੰਦਰ ਬੈੱਡ ਜਿਹੜੇ ਉਹ ਲਗਾਏ ਗਏ ਨੇ, ਕਿਉਂਕਿ ਸਰਦੀਆਂ ਦਾ ਮੌਸਮ ਹੈ, ਸਵੇਰ ਸ਼ਾਮ ਦੀ ਠੰਡ ਹੋਵੇਗੀ ਤੇ ਉਸ ਦੇ ਲਈ ਗਰਮ ਕੱਪੜਿਆਂ ਦਾ ਯਾਨੀ ਕੰਬਲ ਦਾ ਇੰਤਜ਼ਾਮ ਇੱਥੇ ਕੀਤਾ ਗਿਆ। ਔਰ ਉਸ ਤੋਂ ਇਲਾਵਾ ਅੰਦਰ ਕੁਰਸੀਆਂ, ਟੇਬਲ ਦਾ ਇੰਤਜ਼ਾਮ, ਔਰ ਦੂਸਰੇ ਪਾਸੇ ਤੁਸੀਂ ਦੇਖੋ ਵਾਸ਼ਰੂਮ ਵੀ ਨਾਲ ਅਟੈਚ ਹੋਵੇਗਾ, ਜਿਸ ਦੇ ਅੰਦਰ ਵਾਸ਼ ਬੇਸਨ ਦੇ ਨਾਲ ਨਾਲ ਗੀਜ਼ਰ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ। ਤਾਂ ਤਮਾਮ ਕਹਿ ਸਕਦੇ ਹਾਂ ਪ੍ਰਬੰਧ ਇੱਥੇ ਨੇ। ਔਰ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਸੈਕਟਰ ਬਣਾਇਆ ਗਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਰੋਡ ਹੈ, ਨੰਗਲ ਰੋਡ ਜਿਹੜੀ ਇੱਥੋਂ ਨਿਕਲਦੀ ਹੈ, ਜੋ ਤੁਸੀਂ ਪਿੱਛੋਂ ਅਨੰਦਪੁਰ ਸਾਹਿਬ ਨੂੰ ਆਉਂਦੇ ਹੋ ਰੋਪੜ ਤੋਂ, ਤੇ ਰਾਹ ਦੇ ਵਿੱਚ ਹੀ ਇਹ ਦੂਰ ਤੋਂ ਹੀ ਦਿਖਾਈ ਦੇਣ ਲੱਗ ਜਾਂਦਾ ਹੈ ਕਿਵੇਂ ਕਿਸ ਤਰੀਕੇ ਦੇ ਨਾਲ। ਤੁਸੀਂ ਦੇਖੋ ਇੱਥੇ ਮਿਰਰ ਲਗਾਇਆ ਹੋਇਆ ਹੈ, ਮਿਰਰ ਦੇ ਨਾਲ ਹੀ ਤੁਹਾਨੂੰ ਚਾਰਜਿੰਗ ਪੁਆਇੰਟ ਦਿੱਤੇ ਗਏ ਨੇ, ਕਿਉਂਕਿ ਜਦੋਂ ਅਕਸਰ ਬਾਹਰ ਆਉਂਦੀ ਹੈ ਸੰਗਤ ਜਾਂ ਆਮ ਲੋਕ ਜਦੋਂ ਬਾਹਰ ਨਿਕਲਦੇ ਨੇ ਤਾਂ ਉਹਨਾਂ ਨੂੰ ਵਧੇਰੇ ਚਿੰਤਾ ਇਹੀ ਹੁੰਦੀ ਹੈ ਕਿ ਮੋਬਾਈਲ ਤੋਂ ਬਿਨਾਂ ਰਹਿਣਾ ਔਖਾ ਹੋ ਜਾਂਦਾ ਜਦੋਂ ਘਰ ਤੋਂ ਬਾਹਰ ਜਾਂਦੇ ਨੇ, ਤਾਂ ਉਸ ਦੇ ਲਈ ਜਿਹੜੀ ਚਿੰਤਾ ਹੈ ਉਹ ਵੀ ਦੇਖੋ ਦੂਰ ਕੀਤੀ ਹੈ। ਚਾਰਜਿੰਗ ਪੁਆਇੰਟ ਜਿਹੜੀ ਹੈ ਹਰ ਇੱਕ ਟੈਂਟ ਦੇ ਅੰਦਰ ਤੁਹਾਨੂੰ ਦਿਖਾਈ ਦੇਣਗੇ, ਮਿਰਰ ਜਿਹੜਾ ਉਹ ਦਿਖਾਈ ਦੇਵੇਗਾ, ਵਾਸ਼ਰੂਮ ਸਾਫ਼ ਸੁਥਰੇ ਮਿਲਣਗੇ, ਬਿਸਤਰੇ ਤੁਸੀਂ ਦੇਖੋ ਸਾਫ਼ ਸੁਥਰੇ ਨੇ, ਕੁਰਸੀਆਂ, ਟੇਬਲ, ਡਰਾਅਰ ਜੇਕਰ ਤੁਸੀਂ ਆਪਣਾ ਸਮਾਨ ਰੱਖਣਾ ਉਹ ਹੈ, ਔਰ ਵਾਸ਼ਰੂਮ ਦੇ ਵਿੱਚ ਤੁਸੀਂ ਦੇਖੋ ਗੀਜ਼ਰ ਤੱਕ ਦਾ ਪ੍ਰਬੰਧ ਕੀਤਾ ਗਿਆ। ਤਾਂ ਸਾਡੇ ਨਾਲ ਸਰ ਮੌਜੂਦ ਨੇ ਔਰ ਪੂਰਾ ਇੰਤਜ਼ਾਮ ਜਿਹੜਾ ਜਾਣਾਂਗੇ। ਜੇਈ ਗੁਰਦਿਆਲ ਸਿੰਘ ਜੀ ਸਾਡੇ ਨਾਲ ਨੇ, ਜਿਹੜੇ ਬੀਤੇ ਕਈ ਦਿਨਾਂ ਤੋਂ ਇਸ ਪ੍ਰਬੰਧ ਨੂੰ ਦੇਖ ਰਹੇ ਨੇ। ਸਰ, ਪ੍ਰਬੰਧ ਤਾਂ ਦਿਖ ਰਿਹਾ ਹੈ, ਪਰ ਕਿੰਨੇ ਲੋਕਾਂ ਦੀ ਇੱਥੇ ਕਪੈਸਿਟੀ ਹੈ, ਕਿਵੇਂ ਉਹਨਾਂ ਦੀ ਬੁਕਿੰਗ ਹੋਵੇਗੀ, ਉਹ ਸਾਰਾ ਦੱਸ ਦਿਓ।
ਇੱਥੇ ਜਿਹੜੀ ਬੁਕਿੰਗ ਹੈ ਜੀ, ਉਹ ਆਨਲਾਈਨ ਵੀ ਹੈ ਤੇ ਆਫਲਾਈਨ ਵੀ ਹੈ ਜੀ।
ਜੀ।
ਤੇ ਉਸ ਤੋਂ ਇਲਾਵਾ ਇੱਥੇ ਲਗਭਗ 1200 ਬੰਦੇ ਦਾ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ। 4 ਬੈੱਡ ਹੈ ਜੀ, 4 ਬੈੱਡਾਂ ਵਾਲੇ 40 ਬਣਾਏ ਨੇ, 40 ਦੇ 160 ਇਹਨਾਂ ਦੇ ਵਿੱਚ ਰਹਿਣ ਦਾ ਇੰਤਜ਼ਾਮ ਹੈ ਜੀ। ਵਧੀਆ ਬੈੱਡ ਲੱਗੇ ਹੋਏ ਆ ਜੀ, ਤੁਸੀਂ ਦੇਖ ਰਹੇ ਹੋ, ਤੇ ਵਧੀਆ ਇੱਥੇ ਲਾਈਟਿੰਗ ਦਾ ਵਧੀਆ ਇੰਤਜ਼ਾਮ ਕੀਤਾ ਹੋਇਆ, ਟਾਇਲਟ ਬਾਥਰੂਮ ਤੁਸੀਂ ਦੇਖ ਲਏ ਜੀ।
ਜੀ ਜੀ।
ਤੇ ਸਰਕਾਰ ਵੱਲੋਂ ਬਹੁਤ ਵਧੀਆ ਇਹ ਜਿਹੜਾ ਕੰਮ ਕੀਤਾ ਜਾ ਰਿਹਾ ਜੀ।
ਜਿਨ੍ਹਾਂ ਨੇ ਆਨਲਾਈਨ ਮੰਨ ਲਓ ਬੁਕਿੰਗ ਕਰਵਾਉਣੀ ਹੈ, ਉਹਦੇ ਲਈ ਕਿਹੜੀ ਵੈਬਸਾਈਟ ਤੇ ਜਾਣਾ ਪਵੇਗਾ?
ਇਹ ਵੈਬਸਾਈਟ ਆਪਾਂ ਉੱਥੇ ਕਲੀਅਰ ਕਰ ਲੈਂਦੇ ਜੀ, ਰਜਿਸਟ੍ਰੇਸ਼ਨ ਜਿੱਥੇ ਕਰਦੇ ਨੇ ਉਹਨਾਂ ਤੋਂ ਕਲੀਅਰ ਕਰਕੇ ਤੁਹਾਨੂੰ ਦੱਸ ਦਿੰਦੇ ਥੋੜ੍ਹੀ ਦੇਰ ਤੱਕ।
ਮੰਨ ਲਓ ਕੋਈ ਅਗਰ ਇੱਕਦਮ ਅਚਾਨਕ ਅਗਰ ਆਉਂਦਾ ਹੈ, ਕੋਈ ਐਂਟਰੀ ਕਰਵਾਉਂਦਾ ਹੈ, ਤਾਂ ਉਸ ਨੂੰ ਉਸ ਵੇਲੇ ਉਹਨਾਂ ਦੇ ਲਈ ਅਵੇਲੇਬਿਲਿਟੀ ਹੋਵੇਗੀ ਕਿ ਉਹ ਰਹਿ ਸਕਦੇ ਨੇ?
ਬਿਲਕੁਲ ਬਿਲਕੁਲ ਹੋਊਗੀ ਜੀ, ਹਾਂਜੀ।
ਕਿੰਨੇ ਦਿਨਾਂ ਦੇ ਲਈ ਹੈ? ਕਿਉਂਕਿ ਹੋ ਸਕਦਾ ਹੈ ਕਿ ਕੋਈ ਆਪਣਾ ਪੂਰੇ ਦਿਨ ਦੇਖਣ ਦੇ ਲਈ ਆਵੇ ਕਿ ਜਿੰਨੇ ਦਿਨ ਸਮਾਗਮ ਹੈ ਅਸੀਂ ਇੱਥੇ ਹੀ ਰੁਕੀਏ, ਤਾਂ ਸਾਰੇ ਦਿਨ ਰੁਕ ਸਕਦੇ ਨੇ, 3-4 ਦਿਨ, ਜਾਂ ਫਿਰ ਕੋਈ ਲਿਮਿਟ ਰੱਖੀ ਹੋਈ ਹੈ?
ਨਹੀਂ, ਲਿਮਟ ਤਾਂ ਕੋਈ ਨਹੀਂ ਹੈ ਜੀ, ਸੰਗਤ ਰੁਕ ਸਕਦੀ ਹੈ ਕਿਉਂਕਿ ਗੁਰਦੁਆਰਾ ਸਾਹਿਬ ਕਈ ਨੇ ਇੱਥੇ, ਕਿਸੇ ਦੇ ਵੀ ਦਰਸ਼ਨ ਕਰਨ ਜਾ ਸਕਦੇ ਆ ਜੀ, ਤੇ 2 ਦਿਨ ਵੀ ਰਹਿ ਸਕਦੇ, 3 ਦਿਨ ਵੀ ਰਹਿ ਸਕਦੇ ਆ, ਉਹ ਆਪਣੀ ਸੁਵਿਧਾ ਦੇ ਹਿਸਾਬ ਨਾਲ ਬੰਦੇ ਰਹਿ ਸਕਦੇ।
ਅਸੀਂ ਦੇਖ ਰਹੇ ਹਾਂ ਕਿ ਇੱਕ ਪਾਸੇ ਕਿਚਨ ਦੇ ਲਈ ਵੀ ਟੈਂਟ ਪੂਰਾ ਅਰੇਂਜਮੈਂਟ ਕੀਤਾ ਗਿਆ, ਇੱਕ ਪਾਸੇ ਲੰਗਰ ਹਾਲ ਆ ਉਹ ਵੀ ਤਿਆਰ ਕੀਤਾ ਜਾ ਰਿਹਾ ਹੈ, ਤੇ ਜਿਹੜੀ ਸਾਰੀ ਸੁਵਿਧਾ ਹੈ ਇਹ ਦਿਨ ਰਾਤ 24 ਘੰਟੇ ਚੱਲੇਗੀ ਇੱਥੇ?
ਜਿਹੜੀ ਲੰਗਰ ਦੀ ਸੁਵਿਧਾ ਜੀ ਉਹ 24 ਘੰਟੇ ਚੱਲੂਗੀ ਜੀ, ਕਿਚਨ ਸਾਡੀ ਨਾਲ ਲੱਗੀ ਹੋਈ ਹੈ ਜੀ। ਉਸ ਤੋਂ ਇਲਾਵਾ ਰਹਿਣ ਦਾ, ਖਾਣ ਦਾ ਤੇ ਉਸ ਤੋਂ ਇਲਾਵਾ ਆਮ ਆਦਮੀ ਕਲੀਨਿਕ ਐਡਮਨ ਬਲੋਕ ਦੇ ਨਾਲ ਬਿਲਕੁਲ ਆਮ ਆਦਮੀ ਕਲੀਨਿਕ ਹੈ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ 24 ਘੰਟੇ ਸਾਡੇ ਡਾਕਟਰ ਸਾਹਿਬਾਨ ਇੱਥੇ ਉਪਲਬਧ ਰਹਿਣਗੇ ਜੀ। ਤੇ ਉਸ ਦੇ ਨਾਲ ਹੀ ਸਾਡੇ ਪੁਲਿਸ ਕੰਟਰੋਲ ਰੂਮ ਹੈ ਜੀ, ਜੇ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਕੋਈ ਪੁਲਿਸ ਦੇ ਕਰਨ ਵਾਲੀ, ਤਾਂ ਉਹ ਸਾਡਾ ਪ੍ਰਸ਼ਾਸਨ ਜਿਹੜਾ ਸਾਡੇ ਨਾਲ ਹੈ ਸਾਰਾ ਜੀ। ਤੇ ਲਗਭਗ ਹਰੇਕ ਸੁਵਿਧਾ ਹੈ ਜੀ ਜੋ ਸਾਨੂੰ ਘਰ ਵਿੱਚ ਚਾਹੀਦੀ ਹੈ, ਉਹ ਇਸ ਟੈਂਟ ਦੇ ਵਿੱਚ ਸਾਨੂੰ ਹਰ ਸੁਵਿਧਾ ਮਿਲੂਗੀ ਜੀ।
ਇੱਕ ਇਹ ਜ਼ਰੂਰ ਦੱਸ ਦਿਓ ਕਿ ਜੇ ਕੋਈ ਆਉਂਦਾ ਹੈ, ਉਸਨੇ ਟੈਂਟ ਕੋਈ ਲੈਣਾ, ਕੋਈ ਰਹਿਣਾ ਇੱਥੇ, ਤਾਂ ਕਿਹੜੇ ਕਿਹੜੇ ਆਈਡੀ ਪ੍ਰੂਫ ਉਹਦੇ ਕੋਲ ਹੋਣੇ ਜ਼ਰੂਰੀ ਹੈ ਜਾਂ ਕਿ ਕੁਝ ਕਾਗਜ਼ ਹੋਣ?
ਸਭ ਤੋਂ ਪਹਿਲਾਂ ਆਧਾਰ ਕਾਰਡ ਜੀ, ਜੇ ਆਧਾਰ ਕਾਰਡ ਹੈ ਤਾਂ ਉਹਦੇ ਨਾਲ ਹੀ ਸਾਰਾ ਕੁਝ ਚੱਲ ਸਕਦਾ ਜੀ।
ਠੀਕ ਹੈ ਸਿਰਫ ਆਧਾਰ ਕਾਰਡ ਦੇ ਉੱਪਰ ਜਿਹੜੀ ਉਹ ਤੁਹਾਡੀ ਬੁਕਿੰਗ ਹੋ ਜਾਵੇਗੀ, ਰਹਿਣ ਦਿੱਤਾ ਜਾਵੇਗਾ।
ਜੀ ਸਰ। ਜੀ ਸਰ, ਜੀ ਸਰ।
ਜੀ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਜੇਕਰ ਤੁਸੀਂ ਟੈਂਟ ਸਿਟੀ ਦੇ ਵਿੱਚ ਆਓ, ਟੈਂਟ ਕੋਈ ਲੈਣਾ ਚਾਹੁੰਦੇ ਹੋ, ਰਹਿਣਾ ਚਾਹੁੰਦੇ ਹੋ, ਲਿਮਿਟ ਕੋਈ ਨਹੀਂ ਹੈ, ਜਿੰਨੇ ਦਿਨ ਪ੍ਰੋਗਰਾਮ ਹੈ ਤੁਸੀਂ ਇੱਥੇ ਰਹਿ ਸਕਦੇ ਹੋ, ਸਮਾਗਮ ਦਾ ਜਿਹੜਾ ਉਹ ਸਾਰਾ ਤੁਸੀਂ ਦੇਖ ਸਕਦੇ ਹੋ। ਪਰ ਆਧਾਰ ਕਾਰਡ ਹੋਣਾ ਕੋਲ ਬੇਹੱਦ ਜ਼ਰੂਰੀ ਹੈ। ਆਧਾਰ ਕਾਰਡ ਦੇ ਉੱਪਰ ਹੀ ਤੁਹਾਡੀ ਬੁਕਿੰਗ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਹੋ ਸਕੇਗੀ, ਕਿਉਂਕਿ ਪੂਰੇ ਇੰਤਜ਼ਾਮ ਇੱਥੇ ਨੇ। ਲੰਗਰ ਹਾਲ ਜਿਹੜਾ ਉਹ ਵੀ ਟੈਂਟ ਸਿਟੀ ਦੇ ਅੰਦਰ ਮਿਲੇਗਾ, ਆਮ ਆਦਮੀ ਕਲੀਨਿਕ ਦਾ ਇੰਤਜ਼ਾਮ ਵੀ ਇਸੇ ਟੈਂਟ ਸਿਟੀ ਦੇ ਅੰਦਰ ਕੀਤਾ ਗਿਆ। ਜੇਕਰ ਕੋਈ ਵੀ ਤੁਹਾਨੂੰ ਦਿੱਕਤ ਪੇਸ਼ ਆਉਂਦੀ ਹੈ ਤਾਂ ਤੁਸੀਂ ਕਿਸੇ ਵੀ ਵੇਲੇ ਡਾਕਟਰ ਦੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਕਹਿ ਸਕਦੇ ਹਾਂ ਕਿ ਤਮਾਮ ਇੰਤਜ਼ਾਮ ਜਿਹੜੇ ਉਹ ਕੀਤੇ ਗਏ ਨੇ, ਬਸ ਪੂਰਨ ਸ਼ਰਧਾ ਦੇ ਨਾਲ ਇੱਥੇ ਆਉਣ ਦੀ ਦੇਰੀ ਹੈ। ਤੁਸੀਂ ਜ਼ਰੂਰ ਆਓ, ਕਿਉਂਕਿ ਇਸ ਆਨੰਦਾਂ ਦੀ ਪੁਰੀ ਦੇ ਵਿੱਚ ਵਾਕਈ ਦੇ ਵਿੱਚ ਬਾਕਮਾਲ ਇੰਤਜ਼ਾਮ ਜਿਹੜੇ ਉਹ ਕੀਤੇ ਗਏ ਨੇ। ਹੋਰ ਕੀ ਕੀ ਇੰਤਜ਼ਾਮ ਨੇ ਉਹ ਵੀ ਨਾਲ ਦੇ ਨਾਲ ਦਿਖਾਉਂਦੇ ਰਵਾਂਗੇ। ਆਪਣੇ ਸਹਿਯੋਗੀ ਅਮਨਦੀਪ ਦੇ ਨਾਲ ਸੁਰੁਚੀ, ਸ਼੍ਰੀ ਅਨੰਦਪੁਰ ਸਾਹਿਬ।